ਪਿੰਡ ਦੇ ਲੋਕ ਰਹਿ ਕਿੱਥੇ ਰਹੇ ਨੇ?
ਪਿੰਡ ਦੇ ਲੋਕ ਜਿਹੜੇ ਉਹ ਪਿੱਛੇ ਸੇਫ ਥਾਵਾਂ ਤੇ ਗਏ, ਕੋਈ ਰੇਲ ਤੇ ਟੰਗਿਆ, ਕੋਈ ਥੇਹ ਤੇ ਬੈਠਾ, ਕੋਈ ਫੋਕਲ ਪੁਆਇੰਟ ਦੇ ਵਿੱਚ ਜਗ੍ਹਾ ਥੋੜੀ ਉੱਚੀ ਉੱਥੇ ਬੈਠੇ ਨੇ। ਝਾਤੀ ਮਾਰੋ, ਕੋਈ ਝੋਨਾ ਲੱਭਦਾ ਇੱਥੇ? ਸਾਰਾ ਝੋਨਾ ਸਾਡਾ ਪੱਕਾ ਹੈਗਾ, 4-8 ਦਿਨਾਂ ਤੱਕ ਵੱਢਣ ਵਾਲਾ ਹੈ। ਬਿਆਸ ਦਰਿਆ ਛੱਡਦੇ ਸੀ ਉਦੋਂ ਇੱਕ ਦੋ ਫਲੱਡ ਗੇਟ ਦੇ ਖੋਹ ਛੱਡਦੇ ਤੇ ਪਾਣੀ ਦੀ ਨਿਕਾਸੀ ਹੁੰਦੀ ਰਹਿਣੀ ਨਾਲ ਦੇ ਨਾਲ। ਇਹ ਕੋਈ ਸਰਕਾਰ ਵੱਲੋਂ ਕੋਈ ਨੁਮਾਇੰਦਾ ਇੱਥੇ ਵੀ ਪਹੁੰਚਿਆ ਨਹੀਂ, ਕੋਈ ਇੱਥੇ ਹੈਲੀਕਾਪਟਰ ਸਾਡੇ ਲਾਗੇ ਲੱਗਾ, ਕੋਈ ਵੇਖਿਆ ਨਹੀਂ ਲੰਘਦਾ, ਜੇ ਲੰਘਿਆ ਤੇ ਉੱਤੋਂ ਉਹਦੇ ਡਾਰੀ ਮਾਰ ਕੇ ਲੰਘ ਗਿਆ। ਸਾਰੇ ਝੂਠੇ ਵਾਅਦੇ ਨੇ, ਅਸੀਂ ਰਾਸ਼ਨ ਪਹੁੰਚਾਉਣ ਡਏ ਆ, ਆਹ ਕਰਨ ਡਏ। ਰਣਜੀਤ ਸਾਗਰ ਡੈਮ ਜਦੋਂ ਓਵਰਫਲੋ ਹੋਇਆ ਉਦੋਂ ਉਹਨਾਂ ਸਾਰਾ ਛੱਡਤਾ, ਉਹਦੇ ਗੇਟ ਜਿਹੜੇ ਫਲੱਡ ਗੇਟ ਉਹ ਵੀ ਟੁੱਟ ਗਏ। ਹੁਣ ਆਖੀ ਜਾਂਦੇ ਫਲੱਡ ਗੇਟ ਟੁੱਟ ਗਏ ਨੇ, ਉਹ 'ਚ ਜ਼ਿਮੀਂਦਾਰ ਦਾ ਕੀ ਕਸੂਰ ਹੈ? ਜ਼ਿਮੀਂਦਾਰ ਸਰਕਾਰਾਂ ਨੇ ਬੰਨ੍ਹ ਕੇ ਸਾਨੂੰ ਆਹ ਇਲਾਕਾ ਸਾਡਾ ਜਿਹੜਾ ਗੁਰਦਾਸਪੁਰ ਏਰੀਆ ਦਾ ਸਾਰਾ ਆਪ ਆਪਣੀ ਨਲਾਇਕੀ ਦਾ ਕਰਕੇ ਮਾਰਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਅੱਜ ਮੌਜੂਦਾ ਹਾਲਾਤ ਦਿਖਾਵਾਂਗੇ ਤੁਹਾਨੂੰ। ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਪਹੁੰਚੇ ਆ, ਜਿੱਥੇ ਜਿਹੜਾ ਪਾਣੀ ਹੱਦੋਂ ਵੱਧ ਹੈ ਤੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਮੌਜੂਦ ਹੋਇਆ। ਤਸਵੀਰਾਂ ਲਾਈਵ ਤੁਸੀਂ ਦੇਖ ਰਹੇ ਹੋ, ਡੇਰਾ ਬਾਬਾ ਨਾਨਕ ਹਲਕਾ, ਪਿੰਡ ਹਰਦੋਰਵਾਲ ਹੈ। ਆ ਬਾਈ ਦਾ ਪਿੰਡ ਘਰ ਸਾਹਮਣੇ ਹੈ ਤੇ ਘਰ ਦੇ ਵਿੱਚ ਪਾਣੀ ਜਿਹੜਾ ਹੈ, ਪਸ਼ੂ ਡੰਗਰ ਹਰ ਇੱਕ ਸਮਾਨ ਜਿਹੜਾ ਖਰਾਬ ਹੋਇਆ ਹੈ। ਤੇ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਜਿਹੜੀ ਦਿੱਕਤ ਆਈ ਹੈ, ਕੀ ਸਮੱਸਿਆ ਹੈ ਤੇ ਕਿਹਦੀ ਨਲਾਇਕੀ ਰਹੀ ਹੈ ਸਾਰੀ ਗੱਲਬਾਤ ਦੇ ਵਿੱਚ। ਬਾਈ ਜੀ, ਕੀ ਨਾਮ ਹੈ ਜੀ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕੀ ਹਾਲਾਤ ਨੇ ਇਹਨਾਂ ਪਿੰਡਾਂ ਦੇ ਜਿਹੜੇ ਅੱਜ ਪਾਣੀ ਨਾਲ ਭਰੇ ਪਏ ਨੇ?
ਹਾਲਾਤ ਜੀ ਬਦ ਤੋਂ ਬਦਤਰ ਨੇ, ਬਹੁਤ ਮਾੜੀ ਹਾਲਤ ਬਣੀ ਪਈ ਆ ਤੇ ਨਾਕਾਮੀ ਸਾਰੀ ਸਰਕਾਰਾਂ ਦੀ ਆ ਜੀ।
ਅੱਛਾ।
ਸਰਕਾਰਾਂ ਨੇ ਪਾਣੀ ਇੱਕਦਮ ਛੱਡਿਆ ਰਣਜੀਤ ਸਾਗਰ ਡੈਮ ਚੋਂ। ਜਦੋਂ ਪੌਂਗ ਡੈਮ ਚੋਂ ਪਾਣੀ ਬਿਆਸ ਦਰਿਆ ਛੱਡਦੇ ਸੀ ਉਦੋਂ ਇੱਕ ਦੋ ਫਲੱਡ ਗੇਟ ਦੇ ਖੋਹ ਛੱਡਦੇ ਤੇ ਪਾਣੀ ਦੀ ਨਿਕਾਸੀ ਹੁੰਦੀ ਰਹਿਣੀ ਨਾਲ ਦੇ ਨਾਲ। ਇਹ ਨਹੀਂ ਪਰ ਮੁਸ਼ਕਲ ਨਹੀਂ ਸੀ ਹੋਣੀ। ਸਰਕਾਰਾਂ ਨੇ ਬੰਨ੍ਹ ਕੇ ਸਾਨੂੰ ਆਹ ਇਲਾਕਾ ਸਾਡਾ ਜਿਹੜਾ ਗੁਰਦਾਸਪੁਰ ਏਰੀਆ ਦਾ ਸਾਰਾ ਆਪ ਆਪਣੀ ਨਲਾਇਕੀ ਦਾ ਕਰਕੇ ਮਾਰਿਆ ਜੀ। ਰਣਜੀਤ ਸਾਗਰ ਡੈਮ ਜਦੋਂ ਓਵਰਫਲੋ ਹੋਇਆ ਉਦੋਂ ਉਹਨਾਂ ਸਾਰਾ ਛੱਡਤਾ, ਉਹਦੇ ਗੇਟ ਜਿਹੜੇ ਫਲੱਡ ਗੇਟ ਉਹ ਵੀ ਟੁੱਟ ਗਏ। ਹੁਣ ਆਖੀ ਜਾਂਦੇ ਫਲੱਡ ਗੇਟ ਟੁੱਟ ਗਏ ਨੇ, ਉਹ 'ਚ ਜ਼ਿਮੀਂਦਾਰ ਦਾ ਕੀ ਕਸੂਰ ਹੈ? ਜ਼ਿਮੀਂਦਾਰ ਦੇ ਪੱਲੇ ਅੱਗੇ ਕੁਝ ਨਹੀਂ, ਸਾਰੀ ਨਲਾਇਕੀ ਸਰਕਾਰਾਂ ਦੀ ਹੈ ਜੀ।
ਕਿੰਨੇ ਦਿਨ ਹੋ ਗਏ ਆ ਪਾਣੀ ਦੇ ਵਿੱਚ ਰਹਿੰਦੇ ਨੂੰ?
5 ਦਿਨ ਹੋ ਗਏ ਆ ਜੀ।
ਪੰਜਵਾਂ ਦਿਨ ਹੈ?
ਪੰਜਵਾਂ ਦਿਨ ਅੱਜ ਹੈ ਜੀ।
ਅੱਛਾ।
ਹਾਂਜੀ, ਤੇ ਕੋਈ ਸਰਕਾਰ ਵੱਲੋਂ ਕੋਈ ਨੁਮਾਇੰਦਾ ਇੱਥੇ ਵੀ ਪਹੁੰਚਿਆ ਨਹੀਂ, ਕੋਈ ਇੱਥੇ ਹੈਲੀਕਾਪਟਰ ਸਾਡੇ ਲਾਗੇ ਲੱਗਾ, ਕੋਈ ਵੇਖਿਆ ਨਹੀਂ ਲੰਘਦਾ, ਜੇ ਲੰਘਿਆ ਤੇ ਉੱਤੋਂ ਉਹਦੇ ਡਾਰੀ ਮਾਰ ਕੇ ਲੰਘ ਗਿਆ। ਸਾਰੇ ਝੂਠੇ ਵਾਅਦੇ ਨੇ, ਅਸੀਂ ਰਾਸ਼ਨ ਪਹੁੰਚਾਉਣ ਡਏ ਆ, ਆਹ ਕਰਨ ਡਏ ਆ, ਕੁਛ ਨਹੀਂ ਕਿਸੇ ਕੀਤਾ।
ਇੱਕ ਸਵਾਲ ਹੋਰ ਹੈ ਵੀ ਹੜ੍ਹ ਪੀੜਤਾਂ ਲਈ ਕੈਂਟਰ ਛੱਡੇ ਭੇਜੇ ਜਾ ਰਹੇ ਆ, ਸਮਾਨ ਜਾ ਰਿਹਾ ਹੈ, ਖਾਣ ਪੀਣ ਦੀ ਸਮੱਗਰੀ ਜਿਹੜੀ ਭੇਜੀ ਜਾ ਰਹੀ ਹੈ ਕਹਿੰਦੇ ਆਮ ਆਦਮੀ ਪਾਰਟੀ ਵੱਲੋਂ।
ਸਾਡੇ ਤੇ ਵੇਖੋ ਜੀ, ਜਿਹੜੀ ਸਮਾਜ ਸੇਵੀ ਜਥੇਬੰਦੀਆਂ ਨਾਲ ਉਹਨਾਂ ਲੰਗਰ ਲਾਏ ਨੇ, ਤੂੜੀ ਲਿਆ ਕੇ ਉਹਨਾਂ ਨੂੰ ਦਿੱਤੀ ਆ। ਸਰਕਾਰੀ ਬੰਦਾ ਸਾਡੇ ਤੱਕ ਇੱਥੇ ਲਾਗੋਂ ਲੰਘਦਾ ਕੋਈ ਨਹੀਂ ਵੇਖਿਆ ਅਜੇ ਤੱਕ।
ਡੰਗਰ ਪਸ਼ੂ ਕਿੱਥੇ ਰੱਖੇ ਫਿਰ?
ਡੰਗਰ ਪਸ਼ੂ ਅਸੀਂ ਆਪਣੇ ਉੱਚੇ ਥਾਂ ਤੇ ਰੇਲ ਦੇ ਲਾਗੇ ਥੋੜਾ ਥਾਂ ਉੱਚਾ ਉੱਥੇ ਬੰਨ ਕੇ ਆਏ ਆ ਜੀ।
ਅੱਛਾ,
ਤੇ ਉੱਥੇ ਆਪਣੇ ਘਰ ਇੱਕ ਉੱਚਾ ਆਪਣਾ ਹੈਗਾ, ਉਹ ਤੂੜੀ ਤਾੜੀ ਪਾਉਣ ਡਏ, ਉਹ ਤਾਂ ਜਾਇਆ ਨਹੀਂ ਗਿਆ ਸਾਡੇ ਕੋਲ। ਤੇ
ਰਹਿائش ਪਿੰਡ ਨੇ ਕਿੱਥੇ ਕੀਤੀ ਫਿਰ ਪਿੰਡ ਦੇ ਲੋਕਾਂ ਨੇ?
ਹਾਂਜੀ,
ਪਿੰਡ ਦੇ ਲੋਕ ਰਹਿ ਕਿੱਥੇ ਰਹੇ ਨੇ?
ਪਿੰਡ ਦੇ ਲੋਕ ਜਿਹੜੇ ਉਹ ਪਿੱਛੇ ਸੇਫ ਥਾਵਾਂ ਤੇ ਗਏ, ਕੋਈ ਰੇਲ ਤੇ ਟੰਗਿਆ, ਕੋਈ ਥੇ ਤੇ ਬੈਠਾ, ਕੋਈ ਫੋਕਲ ਪੁਆਇੰਟ ਦੇ ਵਿੱਚ ਜਗ੍ਹਾ ਥੋੜੀ ਉੱਚੀ ਉੱਥੇ ਬੈਠੇ ਨੇ। ਤੇ ਬਹੁਤ ਮਾੜੀ ਹਾਲਤ ਹੈ। ਜਾ ਕੇ ਇੱਧਰ ਵੇਖੋ ਇਲਾਕੇ 'ਚ ਕਿੱਦਾਂ ਲੰਗਰਾਂ ਦੇ ਲੋਕ ਰੋਲਣ ਡਏ ਨੇ, ਨਿਆਣੇ ਬੱਚੇ ਲੋਕਾਂ ਦੇ ਰੋਣ ਡਏ ਨੇ, ਕੋਈ ਹਾਲ ਨਹੀਂਗਾ। ਤੇ
ਜ਼ਿੰਦਗੀ ਕੀ ਹੈ ਇੱਕ ਕਿਸਾਨ ਦੀ? ਤੁਸੀਂ ਵੀ ਇੱਕ ਵੋਟਰ ਹੋ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਹਰ ਇੱਕ ਵੋਟਰ ਨੇ ਇਹ ਸੋਚ ਕੇ ਵੋਟ ਪਾਈ ਸੀ ਵੀ ਸਾਡੀ ਜ਼ਿੰਦਗੀ ਜਿਹੜੀ ਹੈ ਸੌਖੀ ਹੋਊਗੀ।
ਹਾਂਜੀ, ਅੱਗੇ ਨਾਲੋਂ ਬਦਤਰ ਹੋ ਗਈ ਜ਼ਿੰਦਗੀ ਜੀ। 88 ਦਾ ਹੜ੍ਹ ਆਇਆ ਸੀਗਾ, ਉਹ ਇੱਕ ਦਿਨ ਪਾਣੀ ਆਇਆ ਹੈਗਾ, ਦੂਜੇ ਦਿਨ ਪਾਣੀ ਲੱਥ ਗਿਆ ਸੀਗਾ। ਅਸੀਂ ਉਦੋਂ ਸਾਰਾ ਆਪਣਾ ਖੁਦ ਵੇਖਿਆ, ਮੇਰੀ 65 ਸਾਲ ਦੀ ਉਮਰ ਹੋ ਗਈ ਆ। ਦੂਜੀ ਵਾਰੀ ਇਹ ਪਾਣੀ ਆਇਆ, 5 ਦਿਨ ਹੋ ਗਏ ਨੇ ਪਾਣੀ ਮਗਰੋਂ ਆਈ ਜਾ ਰਿਹਾ, ਪਤਾ ਨਹੀਂ ਲੱਗਣ ਡਿਆ ਵੀ ਕਿੱਧਰੋਂ ਪਾਣੀ ਛੱਡੀ ਜਾ ਰਹੇ ਨੇ। ਤੇ ਸਾਰਾ ਇਲਾਕਾ ਜਾਣ ਕੇ ਸਰਕਾਰਾਂ ਦੇ ਨਾਕਾਮੀਆਂ ਕਰਕੇ ਰੁੜਿਆ ਜੀ। ਜੇ ਪਹਿਲਾਂ ਪਾਣੀ ਦੇ ਗੇਟ ਖੋਲੇ ਹੁੰਦੇ ਤੇ ਇੱਥੇ ਸਾਡੀ ਵੱਧ ਤੋਂ ਵੱਧ ਹੱਲ ਨਹੀਂ ਬਣਨੇ।
ਲੱਗਦਾ ਕੱਲਾ ਭਰੋਸਾ ਜਿਹਾ ਦੇਣ ਆਉਂਦੇ ਆ, ਐਂ ਕਹਿਣ ਆਉਂਦੇ ਆ।
ਉਹ ਸਿਰਫ ਭਰੋਸਾ ਦਿੰਦੇ ਆ ਜੀ, ਹੋਰ ਕੁਝ ਨਹੀਂ ਕੀਤਾ, ਨਾ ਕਿਸੇ ਨੂੰ ਦਿੱਤਾ ਕੁਝ, ਨਾ ਕੋਈ ਮਿਲਿਆ। ਫੇਰਾ ਮਾਰ ਕੇ ਚੱਲ ਜਾਂਦੇ ਨੇ, ਆਪਣੇ ਨੰਬਰ ਬਣਾਉਂਦੇ ਨੇ, ਵੀਡੀਓ ਬਣਾ ਕੇ ਤੇ ਵਾਪਸ ਹੋ ਜਾਂਦੇ ਨੇ। ਇੱਥੇ ਤੱਕ ਸਾਡੇ ਤੱਕ ਤੇ ਕੋਈ ਆਇਆ ਨਹੀਂ ਅਜੇ ਤੱਕ। ਸਾਡੀ ਅੱਜ ਨੁਕਸਾਨ ਤੇ ਵੇਖੋ ਜੀ, ਸਾਡਾ ਝੋਨਾ ਸਿਰ ਤੇ ਆਇਆ ਜਿਹੜਾ ਉਹ ਮਤਲਬ ਸਾਰਾ ਡੁੱਬ ਗਿਆ, ਗਲ ਗਿਆ।
ਕਿੰਨਾ ਕਿੰਨਾ ਕੁ ਨੁਕਸਾਨ ਹੋ ਗਿਆ?
ਵੇਖੋ ਸਾਡੇ ਝਾਤੀ ਮਾਰੋ, ਕੋਈ ਝੋਨਾ ਲੱਭਦਾ ਇੱਥੇ? ਸਾਰਾ ਝੋਨਾ ਸਾਡਾ ਪੱਕਾ ਹੈਗਾ, 4-8 ਦਿਨਾਂ ਤੱਕ ਵੱਢਣ ਵਾਲਾ ਹੈਗਾ।
ਅੱਗੇ ਕਿੰਨਾ ਕਿੰਨਾ ਪਾਣੀ ਹੈ ਇੱਥੇ?
ਅੱਗੇ ਪਾਣੀ ਅੱਗੇ ਵੀ ਇਹੋ ਹਾਲ ਹੈ ਜੀ, ਤੁਰਮਦਾਸ ਤੱਕ ਸਾਰੇ। ਤੇ ਆਹ ਇੱਕ ਸੜਕ ਬਣਾਈ ਹੈ ਜਿਸ ਪ੍ਰਸ਼ਾਸਨ ਨੇ ਇਹ ਸੜਕ ਬਣਾਤੀ, ਉਹ ਚ ਪੁਲੀਆਂ ਛੱਡੀਆਂ ਨਹੀਂ ਗਈਆਂ। ਸੜਕ ਦੀ ਮਾਰ ਕਰਕੇ, ਡੱਕਾ ਹੋਣ ਕਰਕੇ ਪਿੱਛੇ ਤੱਕ 3 ਕਿਲੋਮੀਟਰ ਤੱਕ ਡੱਕਾ ਲੱਗਾ। ਸਾਰੇ ਪਿੰਡ ਜਿਹੜੇ ਇਹ ਸੜਕ ਦੇ ਮਾਰੇ ਜੀ। ਜੇ ਸੜਕ ਦੇ ਵਿੱਚ ਪੁਲੀਆਂ ਪਾ ਦਿੰਦਾ ਪ੍ਰਸ਼ਾਸਨ ਤੇ ਪਾਣੀ ਅੱਗੇ ਨਿਕਾਸ ਹੋਈ ਜਾਂਦਾ। ਅੱਗੇ ਝੋਨੇ ਥੋੜੇ ਨੰਗੇ ਵੇਖੋ ਦਿਖਣ ਡਏ ਨੇ ਤੇ ਮਗਰ ਸਭ ਕੁਝ ਡੁੱਬ ਗਿਆ ਵਾ। ਇਹ ਪ੍ਰਸ਼ਾਸਨ ਦਾ ਨਲਾਇਕੀ ਹੋਈ ਹੈ ਵੀ ਇੱਥੇ ਪੁਲੀਆਂ ਪਾਉਣੀਆਂ ਚਾਹੀਦੀਆਂ, ਪੁਲੀਆਂ ਨਹੀਂ ਪਾਈਆਂ। ਜਾਂ ਜਿੱਦਾਂ ਦਰਿਆਵਾਂ ਦੇ ਲਾਗੇ ਬੰਗ ਬਣੇ ਆ, ਇੱਕ ਅੱਧਾ ਕਿੱਲਾ ਉਹ ਪਾਣੀ ਸੜਕ ਥੋੜੀ ਨੀਵੀਂ ਹੋ ਕੇ ਬਣ ਜਾਂਦੀ ਤੇ ਪਿੱਤਲ ਬਣ ਜਾਂਦੀ ਤੇ ਪਾਣੀ ਨਿਕਲ ਜਾਂਦਾ ਤੇ ਕੋਈ ਪਰੇਸ਼ਾਨੀ ਨਹੀਂ ਹੋਣੀ ਜੀ।
ਪੰਜਾਬ ਦਾ ਕਿਸਾਨ ਚਾਹੁੰਦਾ ਕੀ ਹੈ, ਕੀ ਬੋਲਦਾ, ਕੀ ਕਹਿਣਾ ਚਾਹੁੰਦਾ ਹੈ, ਅੱਜ ਕਿੰਨਾ ਕੁ ਦੁਖੀ ਹੈ?
ਪੰਜਾਬ ਦਾ ਕਿਸਾਨ ਤੇ ਚਾਹੁੰਦਾ ਜੀ ਵੀ ਰੋਟੀ ਰੋਟੀ ਕਮਾ ਕੇ ਖਾਂਦੇ ਹਾਂ ਅਸੀਂ, ਲੋਕਾਂ ਦੇ ਢਿੱਡ ਹੀ ਭਰ ਰਹੇ ਆ, ਪਰ ਸਾਨੂੰ ਉਹਦਾ ਮਤਲਬ ਕੋਈ ਬੈਨੀਫਿਟ ਨਹੀਂ ਮਿਲਦਾ ਸਰਕਾਰ ਵੱਲੋਂ। ਜ਼ਿਮੀਂਦਾਰ ਨੂੰ ਸਰਕਾਰ ਹੀ ਮਾਰਨ ਦੇ ਤੁੱਲੀ ਆ, ਕਦੀ ਲੈਂਡ ਪੂਲਿੰਗ ਪਾਲਿਸੀ, ਕਦੀ ਕੋਈ ਪਾਲਿਸੀ ਲੈ ਕੇ ਤੇ ਹੁਣ ਪਾਣੀ ਛੱਡ ਕੇ ਸਾਨੂੰ ਮਾਰਤਾ। ਜ਼ਿਮੀਂਦਾਰ ਤੇ ਅੱਗੇ ਮਰਿਆ ਪਿਆ, ਜ਼ਿਮੀਂਦਾਰ ਦੇ ਪੱਲੇ ਕੁਝ ਨਹੀਂ। ਬਾਕੀ ਸਰਕਾਰਾਂ ਨੇ ਕੁਝ ਨਹੀਂ ਕੀਤਾ, ਸਰਕਾਰ ਨੇ ਵੀ ਡੋਬਤਾ ਸਰਕਾਰ ਆਪਣੇ ਜ਼ਿਮੀਂਦਾਰ ਨੂੰ ਜੀ।
ਅੱਛਾ, ਕਿੰਨਾ ਕੁ ਨੁਕਸਾਨ ਪਸ਼ੂਆਂ ਦਾ ਜਾਂ ਹੋਰ ਕਿੰਨੇ ਕੁ ਪਸ਼ੂ ਮਰੇ ਆ ਇੱਥੇ?
ਬਹੁਤ ਹੀ ਦੱਸਣ ਹੀ ਵਾਲਾ ਨਹੀਂ ਹੈ ਜੀ, ਲੱਖਾਂ ਕਰੋੜਾਂ ਰੁਪਈਆਂ ਦਾ ਲੋਕਾਂ ਦਾ ਨੁਕਸਾਨ ਹੋ ਗਿਆ। ਆ ਵੇਖੋ, ਮੈਂ ਘਰ ਬਣਾਇਆ ਤੇ ਉਹ ਵੀ ਡੁੱਬਾ ਪਿਆ। ਹਾਂਜੀ, ਤੇ ਦੂਸਰਾ ਵੇਖੋ ਜੀ, ਝੋਨਾ ਸਾਰਾ ਰੁੜ ਗਿਆ, ਡੁੱਬ ਗਿਆ, ਲੋਕ ਪਰੇਸ਼ਾਨ ਨੇ, ਬੱਚਿਆਂ ਨੂੰ ਲੈ ਕੇ ਕਿੱਥੇ ਜਾਣ ਲੋਕ?
ਕਿੰਨੇ ਕਿੰਨੇ ਫੁੱਟ ਪਾਣੀ ਹੈ ਘਰੇ?
ਇੱਥੇ 8 ਫੁੱਟ ਪਾਣੀ ਹੈ ਜੀ।
ਤਾਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰ ਦੇਖ ਲਓ ਵੀ 8-8 ਫੁੱਟ ਪਾਣੀ ਹੈ ਤੇ ਜਿੱਥੇ ਅਸੀਂ ਖੜੇ ਆ ਉੱਥੋਂ ਦੀ ਤਸਵੀਰ ਵੀ ਤੁਸੀਂ ਦੇਖੋਗੇ ਕਿ ਪਾਣੀ ਜਿਹੜਾ ਹੈ ਉਹ ਗੋਡਿਆਂ ਤੋਂ ਉੱਪਰ ਹੋਇਆ ਪਿਆ। ਇਹ ਹਾਲਾਤ ਨੇ ਹਲਕਾ ਡੇਰਾ ਬਾਬਾ ਨਾਨਕ ਦੇ।
ਖੜੇ ਸੜਕ ਤੇ ਆ ਜੀ ਅਸੀਂ, ਅਜੇ ਸੜਕ ਤੇ ਖੜੇ ਆ ਜੀ।
ਹਾਂਜੀ,
ਇੱਥੇ 8 ਫੁੱਟ ਇੱਥੇ ਪਾਣੀ ਵੇਖੋ ਕਿੱਦਾਂ ਗੋਡੇ ਉੱਪਰ ਆ, ਥੱਲੇ ਲਾਗੇ ਤੇ 10-10 ਫੁੱਟ ਦੇ ਲਾਗੇ ਪਾਣੀ ਆ ਜੀ।
ਤੇ ਹਾਲਾਤ ਬੜੀ ਮਾੜੀ ਹੈ। ਵੇਖੋ, ਪ੍ਰਸ਼ਾਸਨ ਨੂੰ ਚਾਹੀਦਾ ਵੇਖ ਕੇ ਪੁਲੀਆਂ ਬਣਾਏ, ਸੜਕ ਨੀਵੀਂ ਕਰੇ ਤੇ ਪਾਣੀ ਹਿਸਾਬ ਦਾ ਛੱਡ ਦੇ। ਆਸਤੇ ਆਸਤੇ ਪਾਣੀ ਨਿਕਲਦਾ ਤਾਂ ਕੋਈ ਪ੍ਰੋਬਲਮ ਨਹੀਂ ਆਉਣੀ, ਕੋਈ ਚੱਕਰ ਨਹੀਂ ਸੀਗਾ। ਜਦੋਂ ਰਣਜੀਤ ਸਾਗਰ ਡੈਮ ਰੁੜਨ ਲੱਗਾ, ਉਦੋਂ ਸਾਰੇ ਫਲੱਡ ਗੇਟ ਖੋਲ੍ਹਤੇ, ਮੁੜ ਕੇ ਕਹਿਤਾ ਜੀ ਫਲੱਡ ਗੇਟ ਹੀ ਰੁੜ ਗਏ, ਉੱਡ ਗਏ ਵਿੱਚੋਂ। ਤੇ ਕੀ ਕਰ ਸਕਦਾ ਜ਼ਿਮੀਂਦਾਰ ਦਾ ਤਾਂ ਬਹੁਤ ਮੰਦਾ ਹਾਲ ਕਰਤਾ ਨਾ ਜੀ।
ਤਾਂ ਤੁਸੀਂ ਹਾਲਾਤ ਦੇਖੇ ਆ ਇਸ ਜਗ੍ਹਾ ਦੇ। ਇੱਕ ਪਾਸੇ ਸਰਕਾਰਾਂ ਦਾਅਵੇ ਕਰ ਰਹੀਆਂ ਨੇ ਕਿ ਅਸੀਂ ਲੋਕਾਂ ਦੀ ਮਦਦ ਕਰ ਰਹੇ ਹਾਂ, ਕਹਿੰਦੇ ਹੈਲੀਕਾਪਟਰ ਉੱਤੋਂ ਲੰਘਦਾ ਹੈ, ਸਾਡੀ ਕੋਈ ਸਾਰ ਨਹੀਂ ਲੈਂਦਾ, ਸਾਨੂੰ ਸਿਰਫ ਫੋਕੇ ਦਾਅਵੇ ਤੇ ਜਿਹੜੇ ਹੈ ਵਾਅਦੇ ਕੀਤੇ ਗਏ ਆ। ਦੇਖੋ ਤੁਸੀਂ ਕਿਵੇਂ ਨਦੀਆਂ ਵਗਦੀਆਂ ਨਜ਼ਰ ਆ ਰਹੀਆਂ, ਸਾਹਮਣੇ ਫਸਲਾਂ ਨੇ ਤੇ ਫਸਲਾਂ ਤਬਾਹ ਹੋ ਗਈਆਂ ਨੇ ਤੇ ਬਾਲੀ ਵਾਰਸ ਕੋਈ ਨਹੀਂ। ਪੰਜਾਬ ਦੇ ਲੋਕ ਅੱਜ ਤਰਾਹ ਤਰਾਹ ਕਰ ਰਹੇ ਨੇ, ਨਜ਼ਰ ਕੋਈ ਨਹੀਂ ਮਾਰ ਰਿਹਾ, ਪਰ ਸਿਰਫ ਔਰ ਸਿਰਫ ਦਿਲਾਸਾ ਦਿੰਦੇ ਫਿਰਦੇ ਨੇ। ਇੱਥੇ ਜਿਹੜਾ ਪਾਣੀ ਦਾ ਫਲੋ ਹੈ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਸਪੀਡ ਦੇ ਨਾਲ ਪਾਣੀ ਜਿਹੜਾ ਹੈ ਉਹ ਦੂਸਰੇ ਪਾਸੇ ਜਾ ਰਿਹਾ ਤੇ ਫਸਲਾਂ ਨੂੰ ਤਬਾਹ ਕਰ ਰਿਹਾ ਹੈ। ਇੱਧਰ ਬਿਲਕੁਲ ਝੋਨਾ ਨਜ਼ਰ ਨਹੀਂ ਆ ਰਿਹਾ ਕਿ ਕਿੰਨਾ ਜ਼ਿਆਦਾ ਝੋਨਾ ਜਿਹੜਾ ਤਬਾਹ ਹੋਇਆ ਤੇ ਕਿੰਨੀ ਫਸਲ ਹੁਣ ਹੋਰ ਤਬਾਹ ਹੋ ਰਹੀ ਹੈ। ਤਾਂ ਪਾਣੀ ਦਾ ਅੰਦਾਜ਼ਾ ਲਾ ਸਕਦੇ ਹੋ। ਪਰ ਇੱਕ ਪਾਸੇ ਸਰਕਾਰ ਕਹਿੰਦੀ ਹੈ ਕਿ ਅਸੀਂ ਲੋਕਾਂ ਦੇ ਲਈ, ਹੜ੍ਹ ਪੀੜਤਾਂ ਦੇ ਲਈ ਸੁਵਿਧਾਵਾਂ ਲੈ ਕੇ ਜਾ ਰਹੇ ਹਾਂ, ਪਰ ਅੱਜ ਦੀ ਘੜੀ ਲੋਕਾਂ ਕੋਲ 1% ਸੁਵਿਧਾ ਨਹੀਂ। ਲੋਕ ਘਰਾਂ ਨੂੰ ਛੱਡ ਕੇ ਬਾਹਰ ਸੌਣ ਦੇ ਲਈ ਮਜਬੂਰ ਨੇ ਤੇ ਸੜਕਾਂ ਤੇ ਬੈਠੇ ਨੇ ਆਪਣੇ ਘਰ-ਬਾਰ ਛੱਡ ਕੇ। ਘਰਾਂ ਦੇ ਵਿੱਚ 8-8 ਫੁੱਟ ਪਾਣੀ ਹੈ ਤੇ ਲੋਕ ਤੰਗ ਨੇ। ਹੁਣ ਸਰਕਾਰ ਸੁਣਦੀ ਹੈ, ਗੌਰ ਕਰਦੀ ਹੈ ਤਾਂ ਇਹਨਾਂ ਲੋਕਾਂ ਦਾ ਹੱਲ ਕਰਦੇ। ਇਹ ਸੱਚਾਈ ਆ ਪੰਜਾਬ ਦੀ, ਪੰਜਾਬ ਦੇ ਹਾਲਾਤਾਂ ਦੀ। ਇਸੇ ਤਰ੍ਹਾਂ ਹੋਰ ਵੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਸਾਂਝੀ ਕਰਨੀ ਹੈ ਤੇ ਪੰਜਾਬ ਦੇ ਲੋਕ ਕੀ ਚਾਹੁੰਦੇ ਨੇ, ਪੰਜਾਬ ਦਾ ਕਿਸਾਨ ਕੀ ਚਾਹੁੰਦਾ ਹੈ, ਉਹ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਰਕਾਰਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਤੇ ਪਤਾ ਲੱਗੇ ਵੀ ਅਸਲੀ ਸੱਚ ਕੀ ਹੈ, ਜ਼ਮੀਨੀ ਹਕੀਕਤ ਕੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ।